ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਐਤਵਾਰ ਆਇਆ ਫਿਰ। ਚੱਲ ਕਰ ਮੋਟਰਾਂ ਪਰੇ ਸਾਰੇ ਫਿਰ। ਆਹ ਘੋੜੀ ਵੀ ਚੱਕ ਕੇ ਮਾੜੀ ਪਰੇ ਕਰ ਦੀਂ ਆਹ ਵਾਲੀ। ਕਿਉਂ? ਲੌਕ ਲੱਗਿਆ। ਉਹ ਰੰਗ ਵਾਲੇ ਬਾਈਆਂ ਤੋਂ ਭੱਜ ਆ, ਜਿਹੜੇ ਕੰਮ ਕਰਦੇ, ਚਾਬੀ ਲੈ ਕੇ ਆ। ਕਰੀਏ ਪਰੇ ਘੋੜੀ। ਟਰਾਲੀ ਕੱਢਣੀ ਆਪਾਂ ਵੀ, ਇਹੋ ਜਿਹੀਆਂ ਦੋ ਘੋੜੀਆਂ ਲੈ ਕੇ ਆਉਣੀਆਂ, 10-15 ਫੁੱਟੀਆਂ, ਜਾਂ 10 ਫੁੱਟੀਆਂ ਦੋ ਜਾਂ 15 ਫੁੱਟੀਆਂ ਦੋ। ਆਹ ਟਰਾਲੀ 'ਚ ਲੱਦ ਲਿਆਵਾਂਗੇ। ਤੇ ਜੌਂਡੀਅਰ ਲਿਆਂਦਾ ਸਟਾਰਟ ਕਰਕੇ, ਰੈੱਡ ਹਾਰਸ ਤਾਂ ਅੰਦਰ ਖੜਾ ਸੀਗਾ, ਉਹ ਫਿਰ ਕੱਢਿਆ ਹੀ ਨਹੀਂ। ਲੈ ਵੀ ਪੰਜ ਬੱਚੇ ਆ ਗਏ ਤੇ ਲੈ ਇਹ ਤਾਂ ਬਹਿਣ ਹੀ ਆ ਗਏ, ਹਵਾ ਬਾਹਲੀ ਚੱਲਦੀ ਅੱਜ। ਬਾਕੀ ਆ ਬੱਚਿਆਂ ਨੂੰ ਤਾਂ ਆਪਾਂ ਧੁੱਪ ਲਵਾਈ ਆ, ਉਹ ਤੇ ਛਤਰੀ ਵਾਲਾ ਬੰਨ੍ਹਣ ਲੱਗੇ ਆ। ਲਾਲ ਕਾਂਤ ਵਾਲੀ ਕਬੂਤਰੀ ਉੱਡ ਗਈ, ਉਹ ਖੁੱਲ੍ਹੀ ਬਿਠਾਈ ਸੀ, ਪਤਾ ਨਹੀਂ ਕੀ ਕੀਤਾ, ਉਹ ਫਿਰਦੀ ਆ ਹੁਣ। ਆ ਗਈ ਨਵੀਂ ਕਬੂਤਰੀ ਆਪਣੀ ਲਾਲ ਕਾਂਤ, ਜਿਹਦੀ ਕੱਲ੍ਹ ਰਾਤ ਰੰਗੀ ਸੀ ਆਪਾਂ, ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੀ ਆ। ਆ ਗਈ, ਇਹਨੇ ਘਰੇ ਤਾਂ ਆਈ ਜਾਣਾ ਵਾ 100%, ਘਰ ਤੇ ਹੀ ਫਿਰਦੀ। ਦੋ ਬੱਚੇ ਮਿਸਿੰਗ ਆ, ਛੇ ਬੱਚੇ ਹੋ ਗਏ। ਆਹ ਪੰਜ, ਆਹ ਛੇਵਾਂ ਆਹ, ਦੋ ਬੱਚੇ ਮਿਸਿੰਗ ਆ, ਦੋ ਨਹੀਂ ਦਿਖ ਰਹੇ। ਦੋ ਤੇ ਨਿਗਾਹ ਮਾਰ ਕੇ ਫੇਰ ਤੁਹਾਨੂੰ ਦੱਸਦੇ ਆ ਗੱਲਬਾਤ ਅਗਲੀ ਕੀ ਆ। ਲੈ ਵੀ ਖੁਸ਼ਖਬਰੀ, ਇੱਕ ਬੱਚਾ ਆਪਣਾ ਆ ਗਿਆ ਇਹਨਾਂ 'ਚ, ਘੰਡ ਕਾਂਤ ਬੈਠ ਵਾਲਾ। ਇਹ ਬੱਚਾ ਨਾ ਉੱਡਿਆ ਇੱਥੋਂ ਆ, ਜਿਵੇਂ ਮੈਂ ਵਿਹੜੇ 'ਚੋਂ ਖੜੇ ਨੇ 8 ਦੇ 8 ਉਡਾਏ ਸੀ, ਸਮਝੋਂ ਬਾਹਰ ਆ, ਇਹ ਬੱਚਾ ਇੱਧਰੋਂ ਉੱਡ ਕੇ ਆਇਆ ਕਿਤੋਂ, ਆਹ ਕਰਾਏ ਆ ਅੱਜ। ਤੇ ਇੱਕ ਬੱਚਾ ਹੋਰ ਹੈ ਨਹੀਂ। ਹੁਣ ਸਾਨੂੰ ਐਂ ਸ਼ੱਕ ਪੈਂਦੀ ਆ ਵੀ ਲਗੜ ਨਾ ਪੈ ਗਈ ਹੋਵੇ ਤੇ ਡਰ ਕੇ ਬੱਚਾ ਬਹਿ ਗਿਆ ਹੋਵੇ। ਕੈਮਰਾਮੈਨ ਨੇ ਦੇਖਿਆ। ਹੁਣ ਸਮਝੋਂ ਬਾਹਰ ਆ, ਦੂਜਾ ਬੱਚੇ ਲਈ ਅਸੀਂ ਤਾਂ ਅਰਦਾਸ ਹੀ ਕਰਦੇ ਆ ਵੀ ਜਿੱਥੇ ਵੀ ਮਰਜੀ ਆ ਉੱਡ ਕੇ ਆ ਜਾਵੇ, ਚਾਹੇ ਸ਼ਾਮ ਨੂੰ ਹੀ ਆ ਜਾਵੇ। ਬਾਕੀ ਬੱਚੇ ਆ ਪੂਰੇ ਹੋ ਗਏ ਇਹਨਾਂ 'ਚ। ਲਾਲ ਕਾਂਤ ਵਾਲੀ ਕਬੂਤਰੀ ਨਵੀਂ ਫਿਰਦੀ ਆਪਣੀ। ਤੇ ਬੱਚਾ ਜਿਹੜਾ ਮਿਸ ਸੀਗਾ ਉਹ ਮੈਂ ਤੁਹਾਨੂੰ ਦਿਖਾਉਣਾ ਕਿਹੜਾ। ਆਹ ਬੱਚਾ ਮਿਸ ਸੀਗਾ, ਇਹ ਆਹ ਵਾਲਾ ਘੰਡ ਬਿੱਠ ਕਾਂਤ ਵਾਲਾ। ਇਹ ਹੁਣ ਸਾਰੇ ਬੱਚੇ ਪੂਰੇ, ਇੱਕ ਨਹੀਂ ਬਸ ਪੂਰਾ, ਉਹ ਪਤਾ ਨਹੀਂ ਕਿੱਧਰ ਗਿਆ ਹੁਣ। ਅਰਦਾਸ ਬੇਨਤੀ ਕਰਦੇ ਆ ਵੀ ਬਾਬਾ ਬੱਚਾ ਸਾਡਾ ਮੋੜ ਦੇ ਕਿੱਥੇ ਵੀ ਆ। ਬੱਚੇ ਸਾਡੇ ਕੋਲ ਪਹਿਲਾਂ ਹੀ ਬਹੁਤ ਥੋੜ੍ਹੇ ਆ। ਆ ਗਏ ਬੱਚੇ ਤਾਂ ਬਾਕੀ। ਲੈ ਵੀ ਕਹਿੰਦੇ ਬੱਚੇ ਪਿੰਜਰੇ 'ਚ ਪਾਉਣ ਲੱਗ ਗਿਆ ਮੁੰਡਾ। ਬੱਚਿਆਂ ਨੂੰ ਅੱਧਾ ਘੰਟਾ ਧੁੱਪ ਲਵਾਤੀ ਇਹਨਾਂ ਨੂੰ, ਹੁਣ ਖੁੱਡੇ 'ਚ ਤਾੜ ਆਉਣੇ ਆ। ਇਹਨਾਂ ਨੂੰ ਅੱਜ ਟਾਈਮ ਨਾਲ ਬਦਾਮ ਪਾਵਾਂਗੇ, ਇਹਨਾਂ ਨੂੰ ਦਵਾਈ ਦਵੂਈ ਦੇਖਦੇ ਆ, ਲਾਵਾਂਗੇ ਕਿਸੇ ਦਿਨ। ਹੁਣ ਜਿੰਨੇ ਆਪਣੇ ਵੱਡੇ ਕਬੂਤਰ ਆ ਸਿਰੇ ਵਾਲੇ ਖੁੱਡੇ 'ਚ, ਉੱਥੇ ਧੁੱਪ ਧੁੱਪ ਨਹੀਂ ਲੱਗਦੀ ਉਹਨਾਂ ਨੂੰ। ਉਹਨਾਂ ਨੂੰ ਅੱਜ ਇੱਥੇ ਛੱਡ ਕੇ ਧੁੱਪ ਲਵਾਉਣੇ ਆ। ਦੇਵ ਗੈਂਗ ਲਿਆ ਕਬੂਤਰ ਵੱਡੇ ਪਾ ਕੇ ਪਿੰਜਰੇ ਦੋ 'ਚ ਭਰ ਲਿਆ ਉਹ। ਥੋੜ੍ਹੇ ਦਿਨਾਂ ਨੂੰ ਆਪਾਂ ਦੂਆ ਪਿੰਜਰਾ ਚੱਕ ਲਿਆਉਣਾ ਆਪਣਾ ਛਤਰੀ ਵਾਲਾ, ਕਿਤੇ ਗਿਆ ਹੋਇਆ ਉਹ, ਉਹ 'ਚ ਫਿਰ ਸੌਖਾ ਰਿਹਾ ਕਰੂ। ਬਾਕੀ ਬੱਚੇ ਫਿਰੀ ਜਾਂਦੇ ਆ। ਹੁਣ ਸਾਨੂੰ ਡਾਊਟ ਪੈ ਗਿਆ ਵੀ ਲਗੜ ਤਾਂ ਨਹੀਂ ਕੰਮ ਕਰ ਗਈ ਕਿਤੇ ਇੱਕ ਬੱਚੇ ਦਾ। ਇੱਕ ਤਾਂ ਉੱਡ ਕੇ ਆ ਗਿਆ ਇੱਧਰੋਂ, ਹੁਣ ਦੂਜਾ ਵੀ ਉੱਡ ਕੇ ਆ ਗਈ ਤਾਂ ਬਾਹਲੀ ਵਧੀਆ ਗੱਲ ਆ। ਰਹਿ ਗਏ ਤਿੰਨ ਬੱਚੇ, ਇੱਕ ਤਾਂ ਮੈਂ ਫੜ ਲਿਆ, ਐ ਨਹੀਂ ਫੜੇ ਜਾਂਦੇ।
ਲੈ ਲੈ ਲੈ। ਤੇ ਵੱਡੇ ਕਬੂਤਰਾਂ ਨੂੰ ਧੁੱਪ ਲਵਾਤੀ ਆਪਾਂ। ਇਹਨਾਂ ਨੂੰ ਰੂੜੀ ਰੂੜੀ ਕੁੱਟ ਕੇ ਪਾਉਣੇ ਆ ਇੱਥੇ ਹੀ। ਉਹ ਥੱਲੋਂ ਲੈਣ ਭੇਜਤਾ ਬੰਦਾ, ਰੂੜੀ ਕੁੱਟ ਕੇ ਨਜ਼ਾਰਾ ਲੈਣਗੇ ਅੱਜ ਇਹ। ਛਤਰੀ ਆਪਾਂ ਖੋਲਤੀ। ਸਾਰਿਆਂ ਨੂੰ ਕੇਰਾਂ ਥੱਲੇ ਪੈਰ ਲਵਾ ਦੇ, ਕਿਤੇ ਹੋਰ ਨਾ ਨੈੱਟ ਜਾਲੀ ਪਾੜ ਜੇ। ਇਹਨੂੰ ਇੱਥੇ ਥੱਲੇ ਹੀ ਰੱਖ ਦੇ, ਨਾਲ ਨਾ ਰੱਖ, ਊਂ ਰੱਖ ਦੇ ਥੱਲੇ ਪਰੇ, ਚਾਹੇ ਤੇ ਬਹਿ ਵੀ ਜਾਣ, ਕੋਈ ਚੱਕਰ ਨਹੀਂ। ਬਸ ਇਹਨਾਂ ਨੂੰ ਥੱਲੇ ਕਰ, ਥੱਲੇ ਪੈਰ ਲਵਾ ਦੇ ਇਹਨਾਂ ਦੇ।
ਉਧਰੋਂ, ਉਧਰੋਂ, ਉਧਰੋਂ ਜਾ।
ਨਹੀਂ ਨਹੀਂ, ਉਧਰੋਂ ਨਹੀਂ ਨਿਕਲਦੇ। ਗਿੱਜਿਆ ਹੋਇਆ ਕੋਈ ਜਿਹੜਾ ਮਰਜ਼ੀ ਨਿਕਲ ਜੇ। ਬਿਠਾ ਦੇ ਇਹਨੂੰ, ਥੱਲੇ ਪੈਰ ਲਵਾ ਦੇ ਇਹਨਾਂ ਦੇ। ਆ ਲਾਲ ਕਾਂਤ ਵਾਲਾ ਜਿਹੜਾ ਗਿਝਾਇਆ ਆਪਾਂ ਉਹ ਆ। ਦੇਖ ਦੇਖ ਕਰਦੇ ਕੀ ਆ, ਕੰਧਾਂ 'ਚ ਟੱਕਰਾਂ ਮਾਰੀ ਜਾਂਦੇ ਆ ਥੱਲੇ। ਹਾਂ, ਇਹਨੂੰ ਵੀ ਫੜ। ਉਹ ਤੇਰੀ, ਇਹ ਤਾਂ ਰੈਸਲਿੰਗ ਵਾਂਗੂ ਹੀ ਤਾਂ ਵੱਜਦਾ ਵਾ। ਉਹ ਰੱਸੀਆਂ 'ਚ ਵੱਜਦੇ ਆ, ਨੈੱਟ 'ਚ ਚੱਕ। ਬਸ ਬਹਿਣ ਦੇ ਆਰਾਮ ਨਾਲ ਇੱਥੇ ਇਹਨਾਂ ਨੂੰ। ਲੈਂਦੇ ਆ ਵੱਡੇ ਕਬੂਤਰਾਂ 'ਚ ਨਜ਼ਾਰੇ, ਫੁੱਲ ਨਜ਼ਾਰੇ ਲੈਂਦੇ ਆ ਫੁੱਲ। ਲੋ ਵੀ ਪਿੱਲੀ ਅੱਟ ਇਹਨਾਂ ਨੂੰ ਕੁੱਟ ਕੇ ਧਰਤੀ। ਅੱਜ ਸ਼ਤਰੂ ਕਹਿੰਦਾ ਤੇਰੇ ਖੁੱਡੇ ਪਾ ਦੇਣੇ ਆ, ਹਨਾ ਦੇਵ? ਉਹ ਉੱਥੇ ਦੋ ਖੁੱਡੇ ਬਣਾਉਣੇ ਯਾਰ, ਸੌਖਾ ਹੋ ਜੂ ਉਹਦੇ ਨਾਲ। ਆ ਬੱਚੇ ਲਾਹ ਕੇ ਇੱਥੇ ਹੀ ਤਾੜ ਦਿਆ ਕਰਾਂਗੇ। ਪਿੱਲੀ ਅੱਟ ਖਾ ਲਓ, ਪਰੇ ਨੂੰ ਚਲੋ ਮਾੜਾ ਜਿਹਾ। ਚਲੋ, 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 ਚਲੋ। ਨਹਾਉਣ ਨੂੰ ਇਹਨਾਂ ਨੂੰ ਪਾਣੀ ਵੀ ਧਰ ਦਿੰਨੇ ਆ ਅੱਜ। ਉਹ ਲੱਗ ਗਏ ਪਿੱਲੀ ਅੱਟ ਖਾਣ। ਸਵਾਦ ਪੂਰਾ ਇਹਨਾਂ ਨੂੰ ਪਿੱਲੀ ਅੱਟ ਦਾ। ਨਹਾਉਣ ਨੂੰ ਪਾਣੀ ਰੱਖਤਾ। ਇੱਕ ਪਹਿਲਾਂ ਨੇ ਜਿਗਰਾ ਕੀਤਾ, ਇੱਕ ਬੱਚੇ ਨੇ, ਕਬੂਤਰ ਨੇ, ਪਹਿਲੇ ਕਬੂਤਰ ਨੇ ਜਿਗਰਾ ਕੀਤਾ ਥੋੜ੍ਹਾ ਜਿਹਾ। ਇਹ ਕਬੂਤਰ ਦੇ ਦੋਨੇ ਬੱਚੇ ਲਗੜ ਲੈ ਗਈ, ਇੱਕ ਵੀ ਬੱਚਾ ਨਹੀਂ ਆਪਣੇ ਕੋਲ ਇਹਦਾ ਐਤਕੀਂ। ਪਾਣੀ ਪੀਊ ਕਿ ਨਹਾਊ, ਦੇਖਦੇ ਆ ਹੁਣ ਕੀ ਅਗਲੀ ਰਿਪੋਰਟ। ਬਾਕੀ ਲੋਡ ਕਰਿਆ ਹੋਇਆ ਵਾ।
ਬੱਚੇ ਫਿਰਦੇ।
ਬੱਚੇ ਫਿਰਦੇ ਆ, ਲਗੜਾਂ ਵੀ ਫਿਰਦੀਆਂ ਨੇ। ਆ ਆਉਂਦੇ ਆ ਬੱਚੇ ਆਪਣੇ।
ਆਪਾਂ ਵੀ ਤਿਆਰ ਹੀ ਨੇ।
ਬਾਈ, ਜੇ ਕਿਸੇ ਨੂੰ ਹਨਾ ਸਪਰੇਅ ਬਾਰੇ ਪਤਾ ਵੀ ਜਿਹੜੀ ਬੱਚਿਆਂ ਦੀ ਸਪਰੇਅ ਲਾਉਂਦੇ ਹੁੰਦੇ ਆ, ਲਗੜ ਪੈਂਦੀ ਨਹੀਂ, ਉਹ ਸਾਨੂੰ ਜ਼ਰੂਰ ਦੱਸਿਓ ਕਮੈਂਟ 'ਚ ਨਾਮ ਉਹ ਸਪਰੇਅ ਦਾ। ਉਹ ਬਾਕੀ ਨਹਾਉਣ ਲੱਗਿਆ। ਪਾਣੀ ਥੋੜ੍ਹਾ ਜਿਹਾ ਘੱਟ ਆ, ਥੋੜ੍ਹਾ ਜਿਹਾ ਪਾਣੀ ਵਿੱਚ ਹੋਰ ਲਿਆ ਕੇ ਪਾਤਾ। ਹੁਣ ਚੁੰਝ ਲੱਗਣ ਲੱਗ ਗਈ ਬੈਠਿਆਂ ਦੀ। ਉਹ ਮਾਰ ਗਿਆ ਡੁੱਬੀ ਇੱਕ, ਪਰ ਵਿਚਾਰਾ ਦੁਬਾਰੇ ਉੱਡ ਗਿਆ। ਮੂਡ ਜਿਹਾ ਬਣਾਉਂਦੇ ਆ ਹੌਲੀ ਹੌਲੀ, ਆਲੇ ਦੁਆਲੇ ਉਹਦੀ ਗੇੜੇ ਕੱਢੀ ਜਾਂਦੇ ਆ ਪਾਣੀ ਦੇ। ਨਹਾਉਣ ਨਹੀਂ ਲੱਗਦੇ ਪਰ ਹਲੇ। ਆਹ ਤਾਂ ਵਿੱਚੋਂ ਬਾਹਰ ਆ ਗਿਆ ਬਾਹਰ। ਨਹਾਉਣਗੇ ਬਸ ਹੌਲੀ ਹੌਲੀ ਇਹ।
ਆਪਾਂ ਕਬੂਤਰ ਤੇ ਵੀ ਨਿਗਾਹ ਮਾਰੀ।
ਬਾਕੀ ਤੂੰ ਨਿਗਾਹ ਰੱਖ, ਲਗੜ ਨਹੀਂ ਪੈਣੀ ਚਾਹੀਦੀ। ਅੱਜ ਹਲੇ ਤੱਕਰ ਇੱਕ ਲੈ ਗਈ ਆ ਸਾਡਾ, ਇਹ ਨਹੀਂ ਪਤਾ ਕਿੱਥੇ ਆ ਕੀ ਨਹੀਂ, ਅਲੋਪ ਹੀ ਆ। ਪਰ ਆ ਬੱਚੇ ਆ ਗਏ ਉੱਤੋਂ।
ਪਹਿਲੇ ਕਬੂਤਰ ਨੇ ਕਰਤੀ ਸ਼ੁਰੂਆਤ ਕਹਿੰਦੇ, ਦੂਜੇ ਦੇਖ ਦੇਖ ਹੁਣ ਮੱਚਦੇ ਆ ਥੋੜਾ ਥੋੜਾ ਵੀ ਇਹ ਨਹਾਈ ਜਾਂਦਾ।
ਦੂਜੇ ਨੇ।
ਹੁਣ ਉਹ ਵੀ ਵੜਨਗੇ ਵਿੱਚ, ਦੇਖੋ ਚਲੋ। ਉਹ ਤਾਂ ਆਰਾਮ ਨਾਲ ਪਾਣੀ 'ਚ ਬਹਿ ਗਿਆ, ਦੇਖੋ ਆਰਾਮ ਨਾਲ ਫੁੱਲ ਨਜ਼ਾਰੇ 'ਚ ਬੈਠਾ।
ਨਜ਼ਾਰੇ ਪੂਰੇ ਲੈਂਦਾ।
ਕੋਲੇ ਨਾ ਜਾ, ਕਿੰਨਾ ਕੋਲੇ ਨਾ ਜਾ। ਉਹ ਦੇਖੋ ਫੁੱਲ ਨਜ਼ਾਰੇ 'ਚ ਬੈਠਾ, ਗੱਲਬਾਤ ਓਕੇ ਆ। ਉਹਦਾ ਸਵਾਦ ਬਹੁਤ ਆਉਂਦਾ ਹੋਣਾ ਪਾਣੀ 'ਚ, ਉੱਪਰ ਦੀ ਧੁੱਪ, ਪਾਣੀ ਆ, ਉਹਦੇ ਉਹਦੇ ਡੁੱਬੀਆਂ ਲਾਉਂਦਾ ਪੂਰੀਆਂ, ਹਨਾ,
ਤੈਰਦਾ ਵਾ।
ਨਜ਼ਾਰੇ ਲੈਂਦਾ ਪੂਰੇ। ਨਹਾਈ ਚਲੋ ਬਾਈ।
ਦੂਜੇ ਮੱਚਦੇ ਆ ਪਰੇ ਨੂੰ ਜਾ ਕੇ। ਤਿੰਨ ਵੜ ਗਏ।
ਸਾਰੇ ਹੀ ਕਬੂਤਰ ਨਹਾਉਣ ਲੱਗ ਗਏ ਕਹਿੰਦੇ ਪੂਰਾ ਸਵਾਦ ਨਾਲ।
ਇੱਕ ਕਬੂਤਰ ਨਿਕਲਿਆ ਤਾਂ ਸਾਰੇ।
ਇੱਕ ਨਿਕਲ ਜਾਂਦਾ, ਦੂਜਾ ਨਹਾ ਕੇ ਆ ਜਾਂਦਾ, ਦੂਜਾ ਆ ਜਾਂਦਾ, ਤੀਜਾ ਆ ਜਾਂਦਾ, ਸਾਰੇ ਹੀ ਲੱਗੇ ਨਹਾਉਣ। ਦੇਖ ਦੇਖ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਆਹ ਕਬੂਤਰ ਨੇ, ਹੁਣ ਸੁਕਾਉਂਦਾ ਆਪਦੇ ਆਪ ਨੂੰ।
ਇਹਦੇ ਕਰਕੇ ਹੀ ਹੋ ਗਿਆ।
ਸਾਰੇ ਲੱਗੇ ਨਹਾਉਣ ਹੁਣ। ਭਾਂਡਾ ਛੋਟਾ ਪੈ ਗਿਆ ਨਾ,
ਉਹੀ ਤਾਂ ਮੈਂ ਤੈਨੂੰ ਕਹਿੰਦਾ, ਟੱਬ ਜੋ ਟੈਂਕੀ ਭਰੀ ਹੁੰਦੀ ਆਪਾਂ ਨੇ ਉੱਥੇ ਹੀ ਟੱਬ ਲਿਆ ਕੇ ਨਾ ਉੱਥੋਂ ਪਾਣੀ ਭਰ ਕੇ ਇੱਥੇ ਰੱਖ ਦੇਣਾ।
ਭਾਂਡਾ ਵੱਡਾ ਹੋਣਾ ਚਾਹੀਦਾ ਸੀ। ਹਾਂ, ਥੱਲੋਂ ਪਾਣੀ ਲਿਆਉਣਾ ਪੈਂਦਾ, ਹਲੇ ਉਹ ਟੈਂਕੀ ਨਹੀਂ ਭਰੀ ਅਸੀਂ। ਦੇਖੋ ਲੈਂਦੇ ਸਵਾਦ ਪੂਰਾ।
ਲੋ।
ਸਾਰੇ ਕਬੂਤਰ ਨਹਾ ਲਏ ਤੇ ਹੁਣ ਮੈਂ ਥੱਲੋਂ ਕਬੂਤਰੀਆਂ ਵੀ ਲੈ ਆ, 7-8 ਕਬੂਤਰੀਆਂ ਆਹ ਦੇ ਤੇ ਉਹ ਪਿੰਜਰਾ ਭਰਿਆ ਹੋਇਆ। ਹੁਣ ਇਹਨਾਂ ਨੂੰ ਪਾ ਦਿੰਨੇ ਆ ਸਾਰੇ ਕਬੂਤਰਾਂ ਨੂੰ ਆਹ ਡੋਲੀ 'ਚ ਧੁੱਪ ਲੱਗਣ ਨੂੰ, ਇਹਨਾਂ ਨੂੰ ਛੱਡ ਦੇਣਾ ਵਿੱਚ, ਇਹ ਨਹਾ ਲੈਣਗੀਆਂ ਹੁਣ।
ਆ ਗਈ ਲਾਈਟ।
ਉਹਦਾ ਜਨਰੇਟਰ ਵੀ ਬੰਦ ਕਰਤਾ ਯਾਰ, ਮੈਂ ਚਾਰਜ ਲਾਉਣ ਨੂੰ ਫਿਰਦਾ ਸੀ, ਆਈ ਨਹੀਂ।
ਲਾਈਟ ਆ ਗਈ। ਲਾਈਟ ਆ ਗਈ, ਲਾਈਟ।
ਆ ਗਈ ਲਾਈਟ?
ਆ ਲਾਈਟ ਆ। ਆਹੋ।
ਬਸ ਠੀਕ ਆ। ਸਾਰੀਆਂ ਕਬੂਤਰੀਆਂ ਵੀ ਛੱਡਤੀਆਂ, ਇਹ ਵੀ ਨਹਾਉਣ ਦੀ ਹੌਲੀ ਹੌਲੀ ਤਿਆਰੀ ਕਰਦੀਆਂ ਨੇ ਹਲੇ। ਕਬੂਤਰ ਆਪਾਂ ਇੱਧਰ ਦੋ ਖਾਨੇ ਧੁੱਪ ਲਵਾਉਣ ਨੂੰ ਤਾੜ ਤੇ, ਬੱਚੇ ਆਪਣੇ ਆ ਫਿਰਦੇ ਆ। ਆ ਤਾਂ ਮਾਹੌਲ ਪੂਰਾ ਬੇਬੀ ਬਣਿਆ ਪਿਆ ਨਾ, ਘੈਂਟ ਗੱਲਬਾਤ ਬਣੀ ਪਈ ਅੱਜ ਤਾਂ।
ਭੁੱਖ ਬੜੀ ਲੱਗੀ।
ਭੁੱਖ ਲੱਗਿਆ ਜੀ? ਖਵਾਉਣਾ ਕੋਈ ਨੀ, ਰੋਟੀ ਖਵਾਉਣਾ ਤੈਨੂੰ ਹੁਣ। ਇੱਕ ਬੱਚਾ ਬਸ, ਇੱਕ ਬੱਚਾ ਸੱਚ ਬਹਿ ਗਿਆ ਆ ਕੇ, ਹਰੀ ਬੈਠ ਗੁਲਾਬੀ ਟੂਸਿਆਂ ਵਾਲਾ।
ਇੱਕ ਬੱਚਾ ਆਪਣਾ ਹਾਲੇ ਤੱਕ ਆਇਆ ਹੀ ਨਹੀਂ।
ਹਾਂ, ਬਾਕੀ ਮਾਹੌਲ ਪੂਰਾ ਘੈਂਟ ਅੱਜ। ਦੁਪਹਿਰ ਦੇ ਵੱਜ ਗਏ ਨੇ 1:10 ਤੇ ਬੱਚੇ ਫਿਰੀ ਜਾਂਦੇ ਆ। ਉਧਰ ਕੈਮਰਾਮੈਨ ਦੇਖ ਲਓ, ਲੈ ਕੈਮਰਾਮੈਨ ਫੁੱਲ ਨਿਗਾਹ ਚ ਆ। ਵੱਡੇ ਕਬੂਤਰ, ਵੱਡੀਆਂ ਕਬੂਤਰੀਆਂ ਕੋਠੇ ਤੇ ਹੀ ਹਾਲੇ, ਇਹਨਾਂ ਨੂੰ ਥੱਲੇ ਛੱਡ ਕੇ ਆਵਾਂਗੇ। 6 ਬੱਚੇ ਉੱਡ ਰਹੇ ਆ, ਸੱਤਵਾਂ ਬੈਠਾ ਸੀਗਾ, ਅੱਠਵਾਂ ਲੱਭਿਆ ਹੀ ਨਹੀਂ ਗਿਆ, ਪਤਾ ਨਹੀਂ ਕਿੱਥੇ, ਉਹਦਾ ਲੋਪ ਹੀ ਹੋ ਗਿਆ। ਬਾਕੀ ਲਗੜ ਫਿਰਦੀ ਸੀ, ਕਿੱਧਰ ਗਈ ਇਹ? ਇੱਥੇ ਕੁ ਸੀਗੀ, ਉਹ ਦੇ ਇੱਧਰ ਇਹਨੇ ਪਹਿਲਾਂ ਹੀ ਚੱਕ ਲਈ, ਕਹਿੰਦਾ ਆਵੇ ਸਹੀ। ਵਧਾਈਆਂ ਹੋ ਗਈਆਂ ਕਹਿੰਦੇ, ਆਪਣਾ ਲਾਲ ਚੀਨਾ ਬੱਚਾ ਵੀ ਉੱਡ ਕੇ ਆ ਗਿਆ ਕਿੱਥੋਂ।
ਇਧਰੋਂ ਆਏ ਸੀ।
ਇਹ ਹੁਣ ਮੈਨੂੰ ਪੂਰਾ ਪੂਰਾ ਐ ਆ ਕਿ ਜਦੋਂ ਮੈਂ ਥੱਲੋਂ ਡਾ ਤੇ ਉਦੋਂ ਬਾਅਦ ਲਗੜ ਪਈ ਹੋਣੀ ਐ, ਲਗੜ ਤੋਂ ਦੋਨੇ ਡਰ ਕੇ ਕਿਤੇ ਡਿੱਗ ਪਏ। ਇੱਕ ਬੱਚਾ ਜਾਣੀ ਕਿ ਉਹ ਉਧਰੋਂ ਉੱਡਿਆ, ਇੱਕ ਆ ਪਿੱਛੋਂ ਉੱਡਿਆ ਵਾ, ਤੇ ਜਾਣੀ ਕਿ ਆਪਣੇ ਅੱਠੇ ਦੇ ਅੱਠ ਪੂਰੇ ਹੋ ਗਏ ਹੁਣ। ਇੱਕ ਬੈਠਾ, ਸੱਤ ਉੱਡਦੇ ਆ।
ਇੱਕ ਗੁਰਦੁਆਰਾ ਬੈਠੇ ਆ
ਇੱਕ ਉਹ ਗੁਰਦੁਆਰੇ ਤੇ ਬਹਿ ਗਿਆ ਲਾਲ ਕਾਂਦ ਵਾਲੀ ਕਬੂਤਰੀ, ਉਹਨੇ ਆ ਜਾਣਾ, ਇੰਨੀ ਕੁ ਗਾਰੰਟੀ ਆ ਮੇਰੀ।
ਪਿੱਛੇ ਪਿੱਛੇ।
ਤੇ ਕੱਲ ਉਹਨੂੰ ਫੇਰ ਕੱਢਾਂਗੇ, ਸਿੱਧੀ ਆਉਣ ਲੱਗ ਜਾਣਾ ਉਹਨੇ, ਇਹਦਾ ਆਪਣਾ ਪੱਕਾ ਹੀ ਆ। ਬੱਚੇ ਕਿੱਧਰ ਗਏ? ਜਲਦੀ ਕਰ, ਬੱਚੇ ਦੱਸ ਕਿੱਥੇ ਗਏ?
ਉਹ ਲਗੜ ਫਿਰਦੀ ਆ ਉਹਦੇ।
ਕਿੱਥੇ ਆ? ਬਾ ਨਿਗਾਹ ਰੱਖ ਤੇ ਪਟਾਸ ਕੋਲੇ ਰੱਖ, ਤੈਨੂੰ ਪਤਾ ਹੀ ਆ ਬਾਕੀ ਕੀ ਕਰਨਾ। ਬੱਚੇ ਕਿੱਥੇ ਆ ਆਪਣੇ? ਆ ਆ ਗਏ ਬੱਚੇ ਮੇਰੇ ਵੀਰੋ।
ਆ ਫਿਰਦੇ ਆ। ਦੇਵ ਦਾ ਅੱਜ ਜ਼ੋਰ ਦਿਖਾਉਣਾ ਤੁਹਾਨੂੰ, ਚੈੱਕ ਦਾ ਜ਼ੋਰ। ਚੱਲ ਵੀ ਦੇਵ, ਹੈ ਨਾਟ ਗਿਆ ਨਾ, ਨਾਟ ਗਿਆ ਨਾ, ਨਾਟ ਗਿਆ ਨਾ। ਪਾਣੀ ਡੁੱਲੇ ਨਾ, ਡੁੱਲੇ ਨਾ, ਡੁੱਲੇ ਨਾ, ਡੁੱਲੇ ਨਾ। ਆਉਣ ਦੇ ਹੌਲੀ ਹੌਲੀ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚਾਹ ਨਾਲ ਲੱਡੂ ਮਿਲੂ ਹੁਣ ਤੈਨੂੰ ਪੁੱਤ, ਠੀਕ ਆ? ਥੋੜਾ ਜਿਹਾ ਹੋਰ ਨੇੜੇ ਕਰਦੇ ਮੇਰੇ। ਬਸ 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 ਬਸ। ਹੁਣ ਅੰਦਰ ਹੀ ਰਹੀਂ ਤੇ ਕਬੂਤਰੀਆਂ ਫੜ ਕੇ ਆਪਾਂ ਡੋਲੀ 'ਚ ਛੱਡ ਲੈਣੇ ਆ, ਫਿਰ ਇਹਨਾਂ ਦਾ ਵੀ ਇੱਕ ਗੇੜਾ ਲਾ ਆਵਾਂਗੇ ਥੱਲੇ। ਇਹ ਕਹਿੰਦੇ ਕਬੂਤਰੀਆਂ ਫੜਨ ਲੱਗ ਗਿਆ ਮੋਰ ਪੱਪੀਆਂ ਨਾਲ ਬਾਈ, ਤੇ ਸਾਰੀਆਂ ਤਾੜ ਦੇਣੀਆਂ। ਪੰਜ ਰਹਿ ਗਈਆਂ, ਪੰਜ ਰਹਿ ਗਈਆਂ, ਬਾਕੀ ਤਾੜਦੀਆਂ, ਕਬੂਤਰ ਵੀ ਥੱਲੇ ਛੱਡ ਜਾਂਦੇ।
ਆਓ ਸਾਰੇ। ਕਬੱਡੀ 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 ਕਬੱਡੀ।
ਬਾ ਠੀਕ ਆ, ਤਾੜ ਦੇ ਵਿੱਚ ਤਾੜ ਦੇ ਫਟਾਫਟ ਸਾਰੀਆਂ। ਲਾਲ ਚੀਨਾ ਬੱਚਾ ਵੀ ਆ ਗਿਆ ਬਾਈ ਆਪਣਾ। ਇਹਦੇ ਨਾ ਥੋੜੀ ਸੱਟ ਲੱਗੀ ਆ ਇਹਦੇ, ਆ ਦੇਖੋ, ਇਹ ਜਾਂ ਡਿੱਗਿਆ ਜਾਂ ਇਹ ਸੁੱਜ ਗਿਆ। ਅੱਜ ਮੈਂ ਕੁੰਡੀ ਨਹੀਂ ਰਾਤ ਮੈਂ ਕੱਢੀ ਸੀ ਬਾਹਰ,
ਕੀ ਹੈ, ਡਿੱਗ ਗਿਆ।
ਇਹ ਡਿੱਗਿਆ ਪਤਾ ਨਹੀਂ ਸੁੱਜਿਆ, ਇਹ ਮੈਂ ਦੇਖਦਾ। ਇਹਨੂੰ ਦਿੰਨੇ ਆ ਟ੍ਰੀਟਮੈਂਟ ਕਰਦੇ ਆ ਥੋੜਾ ਜਿਹਾ।
ਹਾਂਜੀ, ਸਾਰੇ ਬੱਚੇ ਬਹਿ ਗਏ। ਹੁਣ ਕੀ ਕਰਨ ਚੱਲੇ ਹੋ?
ਬਾਈ ਨਾ ਤਾੜਦੀ ਆ ਹੁਣ।
ਹੁਣ ਤਾੜ ਦੀਏ, ਬਾਹਲਾ ਹਨੇਰਾ ਕਰ ਗਏ।
ਉਹ ਦੇਵ ਬਾਸ ਫੜ ਓਏ।
ਆ ਫਿਰ।
ਦੇ ਬਾਸ ਫੜੂਗਾ ਅੱਜ।
ਅੱਜ ਦੇਵ ਨੂੰ ਕੋਕ ਪਿਆ, ਜ਼ੋਰ ਲੱਗ ਗਿਆ ਦੇਵ ਦਾ।
ਦੇਵ ਦਾ ਜ਼ੋਰ ਲੱਗ ਗਿਆ, ਕੋਕ ਲਿਆਂਦਾ ਦੇਵ ਨੇ ਅਲੱਗ ਤੋਂ। ਅੱਜ ਬਾਹਲਾ ਟਾਈਮ ਉੱਡ ਗਏ।
ਵਧੀਆ ਉੱਡ ਗਏ, ਬੰਦ ਕਰੀ।
ਚਲੋ ਹੁਣ ਤਾੜੀਏ ਅੰਦਰ ਇਹਨਾਂ ਨੂੰ। ਓ
ਆ ਕਾਂਤ ਵਾਲੇ ਵੀ ਸਾਰਾ ਦਿਨ ਬਾਹਰ ਧੱਕੇ ਖਾ ਕੇ ਆ ਗਈ ਘਰੇ।
ਕਾਂਤ ਵਾਲੀ ਵੀ ਅੱਜ ਆ ਗਈ
ਸਾਰਾ ਦਿਨ ਬਾਹਰ ਕੋਠੀ ਦੇ ਧੱਕੇ ਖਾਦੇ ਨੇ। ਕੱਲ ਨੂੰ ਫੇਰ ਕੱਢ ਦੇਣੀ ਆਪਾਂ,
ਕੱਲ ਨੂੰ ਫੇਰ ਕੱਢ ਦੇਣੀ ਆ। ਹੁਣ ਲਾ ਗੇਟ ਲਾ ਦਈਏ, ਉਹ ਨਿਕਲ ਨਾ ਜਾਏ।
ਕੱਲ ਨੂੰ ਇਹਨੂੰ ਘਰੇ ਲੈ ਆਉਣਾ। ਇਹਨੂੰ ਇੱਥੇ ਛੱਡ। ਦੋ ਰਹਿ ਗਏ,
ਤਿੰਨ ਬੱਚੇ ਰਹਿ ਗਏ ਬਸ। ਓਏ
ਖੋਲ ਦੇ ਟਾਕੀ ਮਾੜੀ।
ਇੱਕ ਗਿਆ, ਦੂਜਾ। ਨਾ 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 ਨਾ, ਇਸ ਵੇਲੇ ਨਹੀਂ ਉੱਡਣਾ। ਬਹਿ ਗਏ ਪੈਪਾਂ ਤੇ, ਗਲਤ ਜਗ੍ਹਾ ਤੇ ਬਹਿੰਦੇ ਆ।
ਮੈਂ ਕਹਿੰਦਾ ਕਾਹਨੂੰ।
ਸਾਰੇ ਫੜ ਲਏ, ਆ ਗਏ ਸਾਰੇ, ਚੁੰਝਾ ਮਾਰਦੇ ਪਏ ਨੇ।